ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਇੱਕ ਬੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿੱਥੇ ਕਿ ਅੱਜ ਤੋਂ 5 ਦਿਨ ਲਗਭਗ ਪਹਿਲਾਂ ਕਤਲ ਹੋਇਆ ਸੀ Bhabi Kamal kaur, ਜਿਹੜੀ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਸੀ, ਜਿਸ ਵੱਲੋਂ ਅਸ਼ਲੀਲਤਾ ਅਤੇ ਨੰਗੇਜਪੁਣਾ ਅਤੇ ਗੰਦੀਆਂ ਗੱਲਾਂ ਕਹੀਆਂ ਜਾਂਦੀਆਂ ਸੀ, ਇਸ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਸ ਦੇ ਦੋ ਸਾਥੀਆਂ ਵੱਲੋਂ। ਇੱਕ ਪਾਸੇ ਬਠਿੰਡਾ ਦੀ ਐਸਐਸਪੀ ਅਮਨੀਤ ਕੌਂਡਲ ਨੇ ਉਹਨਾਂ ਦੋ ਨਿਹੰਗਾ ਸਿੰਘਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ 3 ਦਿਨ ਦੇ ਰਿਮਾਂਡ ਤੇ ਉਹ ਚਲੇ ਗਏ ਨੇ। ਹਾਲਾਂਕਿ ਇਹ ਵੀ ਖਬਰ ਆ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜੇ ਨੇ, ਉਹ UAE ਯਾਨੀ ਕਿ ਦੁਬਈ ਭੱਜ ਗਏ ਨੇ। ਦੁਬਈ ਦੀ ਸਰਕਾਰ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ। ਲੇਕਿਨ ਇੱਕ ਹੋਰ ਕਤਲ ਦਾ ਮਾਮਲਾ ਸਾਹਮਣੇ ਆ ਗਿਆ ਹੈ। ਬੜੀ ਵੱਡੀ ਖਬਰ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਕਤਲ ਹੋ ਗਿਆ ਹੈ ਇੱਕ ਹੋਰ ਇਨਫਲੂਐਂਸਰ ਦਾ, ਜਿਸ ਵੱਲੋਂ ਵੀ ਗੰਦ ਪਰੋਸਿਆ ਜਾਂਦਾ ਸੀ ਤੇ ਉਹ ਮਾਡਲ ਦਾ ਵੀ ਕੰਮ ਕਰਦੀ ਸੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਤਰਸੱਲੀ ਮਚ ਗਈ ਹੈ ਕਿ ਆਖਿਰਕਾਰ ਇਹਨਾਂ ਇਨਫਲੂਐਂਸਰਾਂ ਨੂੰ ਵਾਰ-ਵਾਰ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ। ਇੱਕ ਪਾਸੇ ਨਿਹੰਗ ਸਿੰਘ ਅਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂਆਂ ਵੱਲੋਂ ਵਾਰਨਿੰਗ ਦਿੱਤੀ ਗਈ ਹੈ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਅਤੇ ਦਿੱਲੀ ਦੇ ਜਿੱਥੇ-ਜਿੱਥੇ ਪੰਜਾਬੀ ਇਨਫਲੂਐਂਸਰ ਜਿਹੜੇ ਨੇ ਕੰਮ ਕਰਦੇ ਨੇ, ਜਿਨ੍ਹਾਂ ਵੱਲੋਂ ਗੰਦ, ਅਸ਼ਲੀਲਤਾ ਅਤੇ ਭੱਦੀ ਸ਼ਬਦਾਵਲੀ ਜਿਹੜੀ ਹੈ ਪ੍ਰਯੋਗ ਕੀਤੀ ਜਾਂਦੀ ਹੈ, ਜਦੋਂ ਵੀ ਕੋਈ ਉਹ ਵੀਡੀਓ ਬਣਾਉਂਦੇ ਨੇ ਜਾਂ ਵਲੌਗ ਬਣਾਉਂਦੇ ਨੇ ਜਾਂ YouTube ਤੇ ਕੋਈ ਵੀਡੀਓ ਅਪਲੋਡ ਕਰਦੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪਾਣੀਪਤ ਤੋਂ ਸ਼ੀਤਲ, ਉਹ ਵੀ ਇੱਕ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਸੀ, ਉਸ ਦਾ ਵੀ ਕਤਲ ਕਰ ਦਿੱਤਾ ਗਿਆ ਹੈ। ਕਤਲ ਕਰਕੇ ਉਸ ਦੀ ਲਾਸ਼ ਜਿਹੜੀ ਹੈ ਨਹਿਰ ਦੇ ਵਿੱਚ ਸੁੱਟ ਦਿੱਤੀ ਗਈ। ਲੇਕਿਨ ਉਸ ਦੀ ਜਿਹੜੀ ਸਿਸਟਰ ਹੈ, ਜਿਸ ਨੂੰ ਸਿੰਮੀ ਚੌਧਰੀ ਦੇ ਨਾਲ ਵੀ ਜਾਣਿਆ ਜਾਂਦਾ ਹੈ, ਹਲਕਾ ਪਾਣੀਪਤ ਹਰਿਆਣਾ ਦੇ ਵਿੱਚ ਇਹ ਕਤਲ ਦਾ ਹੋਰ ਮਾਮਲਾ ਆ ਗਿਆ ਹੈ। ਉਸ ਦੀ ਭੈਣ ਵੱਲੋਂ ਜਿਹੜੀ ਹੈ ਸੋਨੀਪਤ ਦੇ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਗਈ ਹੈ ਕਿ ਮੇਰੀ ਭੈਣ ਦਾ ਕਤਲ ਕਿਸੇ ਅਣਪਛਾਤੇ ਬੰਦਿਆਂ ਵੱਲੋਂ ਕਰ ਦਿੱਤਾ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਸ਼ੀਤਲ ਚੌਧਰੀ, ਉਸ ਦਾ ਨਿਕਨੇਮ ਜਿਹੜਾ ਹੈ ਸਿੰਮੀ ਚੌਧਰੀ ਹੈ। ਖਾਸ ਕਰਕੇ ਉਸ ਨੂੰ ਗੀਤਾਂ ਦੇ ਵਿੱਚ ਮਾਡਲਿੰਗ ਕਰਦੇ ਹੋਏ ਦੇਖਿਆ ਜਾ ਸਕਦਾ ਹੈ। ਸੂਤਰ ਦੱਸਦੇ ਪਏ ਨੇ ਕਿ ਹੁਣੇ ਹੀ ਜਿਹੜੀ ਖਬਰ ਸਾਹਮਣੇ ਆਈ ਹੈ ਹਲਕਾ ਹਰਿਆਣੇ ਸੋਨੀਪਤ ਤੋਂ ਕਿ ਉਸ ਦਾ ਕਤਲ ਜਿਹੜਾ ਹੈ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਕਰ ਦਿੱਤਾ ਗਿਆ ਹੈ।
ਹਰਿਆਣਾ ਦੀ ਪੁਲਿਸ ਜਿਹੜੀ ਹੈ ਇਸ ਜਾਂਚ ਦੇ ਵਿੱਚ ਜੁਟ ਗਈ ਹੈ ਕਿ ਆਖਰਕਾਰ ਇਸ ਮੀਡੀਆ ਇਨਫਲੂਐਂਸਰ ਦਾ ਕਤਲ ਕਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਕੀਤਾ ਗਿਆ। ਹਰਿਆਣਾ ਦੀ ਪੁਲਿਸ ਪੂਰੀ ਇਸ ਜਾਂਚ ਦੇ ਵਿੱਚ ਜੁਟ ਗਈ ਹੈ। ਯਾਨੀ ਕਿ ਪਹਿਲਾਂ ਪੰਜਾਬ ਦੇ ਵਿੱਚ ਕਤਲ ਹੋਇਆ, ਹਲਕਾ ਬਠਿੰਡੇ ਦੇ ਵਿੱਚ Bhabi Kamal ਕੌਰ ਦਾ, ਕਿਉਂਕਿ ਉਸ ਦੀ ਤਾਂ ਜ਼ਿੰਮੇਵਾਰੀ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਸਾਥੀਆਂ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲੈ ਲਈ ਵੀ ਗਈ ਸੀ। ਦੂਸਰੇ ਪਾਸੇ ਸਾਰੇ ਹੀ ਸੋਸ਼ਲ ਮੀਡੀਆ ਤੇ ਜਿਹੜੇ ਇਨਫਲੂਐਂਸਰਸ ਨੇ, ਉਹਨਾਂ ਨੂੰ ਵਾਰਨਿੰਗ, ਧਮਕੀ ਵੀ ਦਿੱਤੀ ਗਈ, ਜੇਕਰ ਅੱਗੇ ਤੋਂ ਗੰਦ ਪਰੋਸਿਆ ਗਿਆ, 24 ਘੰਟਿਆਂ ਦੇ ਵਿੱਚ ਵਿੱਚ ਮਾਫੀ ਮੰਗ ਕੇ ਉਹ ਵੀਡੀਓ, ਉਹ ਕੰਟੈਂਟ ਡਿਲੀਟ ਕਰੋ, ਨਹੀਂ ਤਾਂ ਤੁਹਾਡਾ ਵੀ ਉਹੀ ਹਾਲ ਹੋਵੇਗਾ ਜਿਹੜਾ Bhabi Kamal ਕੌਰ ਦੇ ਨਾਲ ਹੋਇਆ ਸੀ। ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਕਿ ਸ਼ੀਤਲ ਚੌਧਰੀ, ਜਿਸ ਨੂੰ ਸਿੰਮੀ ਚੌਧਰੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਸ ਦਾ ਅੱਜ ਪਾਣੀਪਤ ਦੇ ਹਲਕੇ ਦੇ ਵਿੱਚ ਕੋਈ ਨਹਿਰ ਹੈ, ਉੱਥੇ ਉਹਦੀ ਡੈੱਡ ਬੋਡੀ ਜਿਹੜੀ ਹੈ ਨਹਿਰ ਦੇ ਵਿੱਚੋਂ ਮਿਲੀ ਹੈ। ਜਿਹੜੀ ਹਰਿਆਣਾ ਦੀ ਪੁਲਿਸ ਹੈ, ਛਾਣਬੀਣ ਦੇ ਵਿੱਚ ਜੁਟ ਗਈ ਹੈ। ਧੰਨਵਾਦ।